ਤੂੰ ਜਾਂਦੀ ਜਾਂਦੀ ਨੇ ਮਿੱਤਰਾਂ ਨੂੰ ਹਲਵਾਈ ਬਣਾ ਛੱਡਿਆ ਨੀ। ਤੂੰ ਜਾਂਦੀ ਜਾਂਦੀ ਨੇ ਸੱਜਣਾਂ ਨੂੰ ਸ਼ੈੱਫ ਬਣਾ ਛੱਡਿਆ ਨੀ। ਜਾਂਦੀ ਜਾਂਦੀ ਨੇ ਧੌਣ 'ਚੋਂ ਕਿੱਲਾ ਕੱਢ ਛੱਡਿਆ ਨੀ। ਪਲੇਟ ਵਿੱਚ ਸਮੋਸਾ ਪਿਆ ਇੰਜ ਲੱਗੇ ਜਿਵੇਂ ਅੱਖਾਂ ਕੱਢਦਾ ਮੈਨੂੰ ਡੱਡੂ ਨੀ। ਤੂੰ ਜਾਂਦੀ ਜਾਂਦੀ ਨੇ ਮੈਨੂੰ ਹਲਵਾਈ ਬਣਾ ਛੱਡਿਆ ਨੀ। ਤੂੰ ਜਾਂਦੀ ਜਾਂਦੀ ਨੇ ਮੈਨੂੰ ਸ਼ੈੱਫ ਬਣਾ ਛੱਡਿਆ ਨੀ। ਧੌਣ 'ਚੋਂ ਕਿੱਲਾ ਕੱਢ ਛੱਡਿਆ ਨੀ। ਜਦੋਂ ਮੈਂ ਬਣਾਵਾਂ ਕੇਕ, ਮੈਨੂੰ ਇੰਜ ਲੱਗੇ ਮੈਂ ਆਪਣੇ ਹੀ ਰਾਹ ਵਿੱਚ ਪਹਾੜ ਖੋਦਿਆ ਨੀ। ਤੂੰ ਜਾਂਦੀ ਜਾਂਦੀ ਨੇ ਮੈਨੂੰ ਹਲਵਾਈ ਬਣਾ ਛੱਡਿਆ ਨੀ। ਤੂੰ ਜਾਂਦੀ ਜਾਂਦੀ ਨੇ ਮੈਨੂੰ ਸ਼ੈੱਫ ਬਣਾ ਛੱਡਿਆ ਨੀ। ਧੌਣ 'ਚੋਂ ਕਿੱਲਾ ਕੱਢ ਛੱਡਿਆ ਨੀ। ਤੂੰ ਜਾਂਦੀ ਜਾਂਦੀ ਨੇ ਮਿੱਤਰਾਂ ਨੂੰ ਹਲਵਾਈ ਬਣਾ ਛੱਡਿਆ ਨੀ। ਤੂੰ ਜਾਂਦੀ ਜਾਂਦੀ ਨੇ ਸੱਜਣਾਂ ਨੂੰ ਸ਼ੈੱਫ ਬਣਾ ਛੱਡਿਆ ਨੀ। ਧੌਣ 'ਚੋਂ ਕਿੱਲਾ ਕੱਢ ਛੱਡਿਆ ਨੀ।